ਬੰਗਾ ਨੇੜੇ ਪਿੰਡ ਜੰਡਿਆਲਾ ਵਿਖੇ ਜੋ ਉੱਥੋਂ ਦੇ ਵਾਸੀਆਂ ਨੇ ਦੱਸਿਆ ਕਿ 4 ਮਹੀਨੇ ਤੋਂ ਪਿੰਡ ਵਿੱਚ ਪਾਣੀ ਨਹੀਂ ਆ ਰਿਹਾ ਤੇ ਸ਼ਿਕਾਇਤਾਂ ਕਰ ਕਰ ਉਹ ਥੱਕ ਚੁੱਕੇ ਹਨ ਤੇ ਕੋਈ ਵੀ ਅਧਿਕਾਰੀ ਉਹਨਾਂ ਨੂੰ ਲੜ ਸਿਰਾ ਨਹੀਂ ਫੜਾ ਰਿਹਾ। ਤੇ ਅੱਜ ਪਿੰਡ ਵਾਸੀਆਂ ਵਿੱਚ ਜ਼ਬਰਦਸਤ ਰੋਸ ਤੇ ਗੁੱਸਾ ਸੀ, ਜਿਸ ਕਰਕੇ ਪਿੰਡ ਵਾਸੀ ਇਕੱਠੇ ਹੋਏ ਤੇ ਸਥਿਤੀ ਤਣਾਅਪੂਰਵਕ ਹੋ ਗਈ ਅਤੇ ਪਿੰਡ ਵਾਸੀਆਂ ਨੇ ਆਏ ਹੋਏ ਕਰਮਚਾਰੀ ਹੀ ਫੜ ਕੇ ਬਿਠਾ ਲਏ ਤੇ ਪੁਲਿਸ ਦੀ ਗੱਡੀ ਅੱਗੇ ਇੱਕ ਵਿਅਕਤੀ ਤਾਂ ਲੰਮਾ ਹੀ ਪੈ ਗਿਆ। ਆਖਰਕਾਰ ਹੋਰ ਕਰਦੇ ਵੀ ਕੀ? ਗਰਮੀ ਦੇ ਦਿਨ ਹਨ, ਉੱਪਰੋਂ ਪਾਣੀ ਦੀ ਜ਼ਿਆਦਾ ਲੋੜ ਹੈ ਤੇ ਪਾਣੀ ਆ ਹੀ ਨਹੀਂ ਰਿਹਾ। ਤੇ ਪਿੰਡ ਵਾਲਿਆਂ ਨੇ ਕਿਹਾ ਕਿ ਜਦੋਂ ਉਹ ਅਫਸਰਾਂ ਨਾਲ ਗੱਲਬਾਤ ਕਰਦੇ ਹਨ ਜਾਂ ਕਿਸੇ ਪਾਣੀ ਛੱਡਣ ਵਾਲੇ ਨਾਲ ਗੱਲਬਾਤ ਕਰਦੇ ਹਨ ਜਾਂ ਉੱਥੋਂ ਦੇ ਸੰਬੰਧਿਤ ਅਧਿਕਾਰੀਆਂ ਨਾਲ ਗੱਲ ਕਰਦੇ ਹਨ, ਤਾਂ ਉਹ ਕਹਿੰਦੇ ਨੇ ਕਿ ਸਾਡੇ ਤੇ ਉੱਪਰ ਤੋਂ ਪ੍ਰੈਸ਼ਰ ਹੈ। ਤੇ ਪਿੰਡ ਵਾਸੀਆਂ ਨੇ ਕਿਹਾ, ਕਿਹਦਾ ਪ੍ਰੈਸ਼ਰ ਹੈ, ਜਰਾ ਸਾਨੂੰ ਵੀ ਦੱਸੋ ਕਿ ਪ੍ਰੈਸ਼ਰ ਪਾਣੀ ਨਾ ਦੇਣ ਦਾ ਹੈ ਜਾਂ ਪਾਈਪਲਾਈਨ ਨਾ ਵਿਛਾਉਣ ਦਾ ਹੈ, ਜਰਾ ਸਾਡੇ ਵੀ ਖਾਨੇ ਪਾਓ। ਤੇ ਉਹਨਾਂ ਨੇ ਕਿਹਾ ਕਿ ਪੁਲਿਸ ਮੁਲਾਜ਼ਮ ਵੀ ਧੱਕਾ ਕਰਦੇ ਨੇ ਤੇ ਇਲਜ਼ਾਮ ਲਗਾ ਰਹੇ ਨੇ ਕਿ ਉਹਨਾਂ ਨੂੰ ਅਸੀਂ, ਪਿੰਡ ਵਾਲਿਆਂ ਨੇ ਕਿਹਾ ਕਿ ਉਹ ਇਲਜ਼ਾਮ ਲਗਾ ਰਹੇ ਨੇ ਪੁਲਿਸ ਵਾਲੇ ਕਿ ਅਸੀਂ ਉਹਨਾਂ ਨੂੰ ਬੰਦੀ ਬਣਾਇਆ ਹੈ ਤੇ ਪਾਈਪਾਂ ਦੀ ਬਲੋਕੇਜ ਕਰਕੇ ਪਰੇਸ਼ਾਨੀ ਆ ਰਹੀ ਹੈ ਤੇ ਮੁਲਾਜ਼ਮਾਂ ਨੇ ਹੁਣ 10 ਦਿਨ ਦਾ ਸਮਾਂ ਮੰਗਿਆ ਹੈ। ਤੇ ਪਿੰਡ ਵਾਸੀਆਂ ਨੇ ਕਿਹਾ ਕਿ ਅਸੀਂ ਕਿਸੇ ਨਾਲ ਕੋਈ ਵੀ ਧੱਕਾ ਨਹੀਂ ਕੀਤਾ ਤੇ ਕਿਸੇ ਵੀ ਮੁਲਾਜ਼ਮ ਨੂੰ ਬੰਦੀ ਨਹੀਂ ਬਣਾਇਆ ਹੈ ਤੇ ਉਲਟਾ ਜਦੋਂ ਅਸੀਂ ਆਪਣੀ ਗੱਲ ਰੱਖਦੇ ਹਾਂ ਤਾਂ ਇੱਥੋਂ ਦੇ ਮੁਲਾਜ਼ਮ ਜਾਂ ਜੋ ਵੀ ਸੰਬੰਧਿਤ ਵਿਅਕਤੀ ਨੇ, ਉਹੀ ਸਾਨੂੰ ਉਲਟਾ ਸਿੱਧਾ ਬੋਲਦੇ ਨੇ। ਤੇ ਇਸ ਗੱਲ ਨੂੰ ਉਹਨਾਂ ਵੱਲੋਂ ਹੀ ਫੋਨ ਕਰ ਕਰਕੇ, ਫੋਨ ਕਰ ਕਰਕੇ ਇਸ ਨੂੰ ਵੱਡਾ ਇਸ਼ੂ ਬਣਾ ਦਿੱਤਾ ਗਿਆ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਤੇ ਸਾਡੀ ਇੱਕ ਰਿਕੁਐਸਟ ਹੈ ਕਿ ਇਸ ਵੀਡੀਓ ਨੂੰ ਚਲਦੇ ਚਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਤੇ ਇਸ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਦੀ ਹਰ ਖਬਰ, ਹਰ ਗਤੀਵਿਧੀ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਹੁਣੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਰ ਤੁਸੀਂ ਵੀ ਦੇਣਾ ਚਾਹੁੰਦੇ ਹੋ ਕੋਈ ਇਸ ਚੈਨਲ ਦੇ ਉੱਪਰ ਖਬਰ, ਤਾਂ ਚੈਨਲ ਤੇ ਅਸੀਂ ਨੰਬਰ ਬੋਲ ਰਹੇ ਹਾਂ 9876379499, 9876379499। ਕਿਸੇ ਦੀ ਕੋਈ ਵੀ ਸਮੱਸਿਆ ਹੈ ਤਾਂ ਇਸ ਨੰਬਰ ਤੇ ਫੋਨ ਮਾਰੋ, ਸਾਡੇ ਪੱਤਰਕਾਰ ਤੁਹਾਡੇ ਕੋਲ ਹਾਜ਼ਰ ਹੋ ਜਾਣਗੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਾਡੀ ਕੋਈ ਨਹੀਂ ਸੁਣੀ, ਦੁਨੀਆ ਮਰਨ ਨੂੰ ਤਿਆਰ ਆ। ਤੁਸੀਂ ਗਲਤ ਕੀਤਾ ਔਰ ਜਿਹੜਾ ਜੱਸੀ ਕਹਿੰਦੇ ਨੂੰ ਰੋਕਿਆ ਤੁਸੀਂ। ਜੱਸੀ ਕਹਿੰਦੇ ਨੂੰ ਇੱਥੇ ਆ ਗਏ, ਇਹ ਗਰੀਬੀ ਆ, ਰਵਿਦਾਸੀਆ।
ਸਾਡੇ ਬੱਚੇ ਵੀ ਇੱਥੇ ਆਏ ਮਾਰਦੇ ਆ।
ਇਹ ਦੇਖਦੇ।
ਸਾਨੂੰ ਲੈ ਕੇ ਦੇ ਦੇਣ, ਲੈ ਕੇ ਦੇਣ ਸਾਨੂੰ। ਇਹ ਇਹਨੇ ਮੁੜ ਕੇ ਸਾਡੇ ਹੱਥ ਨਹੀਂ ਆਉਣਾ, ਆਉਣਾ ਨਹੀਂ, ਆਉਣਾ ਨਹੀਂ, ਆਉਣਾ ਨਹੀਂ, ਕਿਸੇ ਨੇ ਗੱਲ ਨਹੀਂ ਸੁਣਨੀ ਸਾਡੀ।
ਲਿਖ ਕੇ ਲੈ ਲਓ ਨਾ ਤਾਂ।
ਲੈ ਕੇ ਦੇਣ ਸਾਨੂੰ ਇੱਥੇ, ਇਹ ਜਾਣ ਦੇਵਾਂਗੇ ਅਸੀਂ, ਨਹੀਂ ਤਾਂ ਜਾਣ ਨਹੀਂ ਦੇਣੇ। ਅਸੀਂ ਨਿਆਣੇ ਵੀ ਇੱਥੇ ਸਕੂਲੇ ਤੋਰੀ ਦੇ, ਨੜਾਈ ਦੇ ਵੀ ਨਹੀਂ ਹੈਗੇ।
ਕੀ ਗੱਲ ਹੋ ਗਈ ਅੱਜ? ਕੀ ਗੱਲ ਹੋ ਗਈ ਅੱਜ? ਇੱਕ ਮਿੰਟ।
ਮੇਰਾ ਨਾਮ ਅਵਤਾਰ ਹੈ ਜੀ।
ਅੱਛਾ ਜੀ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਜੰਡਿਆਲਾ ਪਿੰਡ ਦੇ ਜੀ।
ਕੀ ਇੱਥੇ ਉੱਧਰ ਵੀ ਤੁਹਾਡੇ?
ਪੰਚਾਇਤ ਮੈਂਬਰ ਹੈ ਜੀ।
ਕੀ ਹੋਇਆ ਅੱਜ ਸਾਰਾ?
ਸਰ ਜੀ, ਅਸੀਂ ਨਾ 4 ਮਹੀਨੇ ਤੋਂ ਪਾਣੀ ਦੀ ਮੰਗ ਕਰ ਰਹੇ ਹਾਂ।
ਅੱਛਾ ਜੀ।
ਪੰਚਾਇਤ ਮੈਂਬਰ ਇਹ ਵੀਡੀਓ ਸਾਹਿਬ ਤੋਂ, ਤੇ ਨਾ ਵੀਡੀਓ ਮਸਲਾ ਸਾਡਾ ਹੱਲ ਕਰਦਾ ਪਿਆ ਤੇ ਨਾ ਵਾਟਰ ਸਪਲਾਈ ਵਾਲੇ ਕਰਦੇ ਪਏ ਆ, ਤੇ ਅਸੀਂ ਬਾਰ-ਬਾਰ ਐਪਲੀਕੇਸ਼ਨਾਂ ਦੇਈ ਜਾਂਦੇ ਆ। ਸਾਨੂੰ ਨਹੀਂ ਪਤਾ ਲੱਗਦਾ ਵੀ ਜਦੋਂ ਵੀਡੀਓ ਕੋਲ ਜਾਂਦੇ ਆ, ਉਹ ਕਹਿ ਰਹੇ ਆ ਜੀ ਸਾਡੇ ਤੇ ਉੱਪਰੋਂ ਪ੍ਰੈਸ਼ਰ ਬਹੁਤ ਆ। ਸਾਨੂੰ ਸਰ ਇੱਕ ਗੱਲ ਕਲੀਅਰ ਇਹ ਕਰ ਦੇਣਾ ਵੀ ਸਾਡਾ ਮਸਲਾ ਹੱਲ ਹੋਏਗਾ ਜਾਂ ਨਹੀਂ ਹੋਏਗਾ, ਠੀਕ ਹੈ ਜੀ? ਤੇ ਸਾਨੂੰ ਉਹ ਬੰਦੇ ਦਾ ਨਾਮ ਵੀ ਦੱਸਿਆ ਜਾਵੇ ਕਿ ਜਿਸ ਬੰਦੇ ਨੇ ਇਹਨਾਂ ਦੇ ਪ੍ਰੈਸ਼ਰ ਆ, ਵੀ ਅਸੀਂ ਉਸ ਤੋਂ ਅਗਲੀ ਕਾਰਵਾਈ ਕਰ ਸਕੀਏ।
ਨਹੀਂ, ਅੱਜ ਕੀ ਮਸਲਾ ਹੋਇਆ ਇਹ ਸਾਰਾ?
ਅੱਜ ਸਰ ਜੀ ਮੁਲਾਜ਼ਮ ਆਏ ਆ ਜੀ। ਸਰ, ਸਾਨੂੰ 3 ਮਹੀਨੇ ਤੋਂ ਪਾਣੀ ਦੀ ਦਿੱਕਤ ਸੀਗੀ ਤੇ ਸਰ ਡੇਲੀ ਜਦੋਂ ਵੀ ਆਉਂਦੇ ਆ ਇਹ ਪਾਣੀ ਨੂੰ ਬਸ ਟਾਮਾ ਗੋਲੀ ਕਰਕੇ ਚਲੇ ਜਾਂਦੇ ਆ, ਕੋਈ ਮੌਜੂਦਾ ਪੱਕਾ ਹੱਲ ਨਹੀਂ ਕਰਦੇ ਪਏ।
ਅੱਛਾ ਜੀ।
ਤੇ ਸਾਡੀ ਮੰਗ ਇਹੀ ਹੈ ਪ੍ਰਸ਼ਾਸਨ ਅੱਗੇ ਕਿ ਸਾਨੂੰ ਪਾਈਪਲਾਈਨ ਨਵੀਂ ਪਵਾਈ ਜਾਵੇ ਤੇ ਜਿਹਦੇ ਨਾਲ ਸਾਡਾ ਪਾਣੀ ਦੀ ਸਮੱਸਿਆ ਹੱਲ ਹੋਈ ਜਾਵੇ।
ਨਹੀਂ, ਅੱਜ ਤੁਸੀਂ ਵੀ ਮੁਲਾਜ਼ਮ ਮੇਰੇ ਅੰਦਰ ਰੱਖ ਲਏ ਆਪਣੇ ਕੋਲ, ਮੁਲਾਜ਼ਮ ਬਿਠਾ ਲਏ ਸੀਗੇ?
ਸਰ ਜੀ, ਮੁਲਾਜ਼ਮ ਉਹਨਾਂ ਨੂੰ ਪਾਣੀ ਪਿਲਾਇਆ, ਜਿਸ ਹਿਸਾਬ ਨਾਲ ਪੁਲਿਸ ਮੁਲਾਜ਼ਮ ਕਹਿ ਰਹੀ ਅਸੀਂ ਉਸ ਹਿਸਾਬ ਨਾਲ ਨਹੀਂ ਰੱਖੇ। ਅਸੀਂ ਸਿਰਫ ਇਹੀ ਗੱਲ ਕੀਤੀ, ਤੁਸੀਂ ਆਪਣੇ ਉੱਪਰ ਵਾਲੇ ਆਫੀਸਰ ਬੁਲਾਓ ਇੱਥੇ ਤੇ ਜਿਹੜੇ ਉਹਨਾਂ ਨਾਲ ਹੱਲ ਕਰੀਏ।
ਤੇ ਪੁਲਿਸ ਕੀ ਕਹਿੰਦੀ ਆ ਵੀ ਬੰਦੀ ਬਣਾ?
ਪੁਲਿਸ ਪ੍ਰਸ਼ਾਸਨ ਆ ਕੇ ਸਾਡੇ ਨਾਲ ਧੱਕਾ ਕਰਦੀ ਪਈ ਹੈ ਜੀ।
ਨਹੀਂ, ਉਹ ਕੀ ਕਹਿੰਦੇ, ਮੁਲਾਜ਼ਮ ਬੰਦੀ ਬਣਾਇਆ ਤੁਸੀਂ?
ਪੁਲਿਸ ਮੁਲਾਜ਼ਮ ਕਹਿ ਰਹੀ ਹੈ ਜੀ ਮੁਲਾਜ਼ਮਾਂ ਨੂੰ ਤੁਸੀਂ ਬੰਦੀ ਬਣਾਇਆ ਹੋਇਆ ਆ, ਤੇ ਸਾਡੇ ਕੋਲ ਓਨਲੀ ਵੀਡੀਓ ਬਣਾਈ ਪਈ ਆ ਵੀ ਜਿਹੜਾ ਉਹਨਾਂ ਨਾਲ ਅਸੀਂ ਮਿਸਬਿਹੇਵ ਕਰਦੇ ਪਏ ਆ, ਉਹ ਸਾਨੂੰ ਕਲੀਅਰ ਕਰ ਦੇਣ ਵੀ ਅਸੀਂ ਮੁਲਾਜ਼ਮਾਂ ਨਾਲ ਬਹੁਤ ਗਲਤ ਗਲਤ ਵਿਵਹਾਰ ਕਰਦੇ ਪਏ ਆ।
ਅੱਛਾ ਜੀ। ਹੁਣ ਆਪਾਂ ਮੰਗ ਕੀ ਰੱਖੀ ਆ ਮੇਨ ਆਪਣੀ?
ਤੇ ਸਾਡੀ ਪਾਣੀ ਦੀ ਪਾਈਪਲਾਈਨ ਨਵੀਂ ਪਈ ਜਾਵੇ ਤੇ ਸਰਕਾਰ ਅੱਗੇ ਸਾਨੂੰ ਇਹੀ ਮੰਗ ਹੈ ਜੀ।
ਉਹ ਘਰ ਘਰ ਤੱਕ ਪਾਣੀ ਪਹੁੰਚਾਇਆ ਜਾਵੇ।
ਹਾਂਜੀ, ਕੀ ਨਾਂ ਸਰ?
ਮੇਰਾ ਨਾਮ ਸੁਭਾਸ਼ ਚੰਦਰ, ਮੈਂ ਪੰਚਾਇਤ ਮੈਂਬਰ ਆ ਜੀ।
ਕੀ ਅਹੁਦਾ ਜੀ ਤੁਹਾਡੇ ਕੋਲ ਪੰਚਾਇਤ ਤੇ? ਅੱਛਾ ਜੀ, ਕੀ ਪ੍ਰੋਬਲਮ ਆਈ ਹੈ ਜੰਡਿਆਲੇ ਚ ਅੱਜ?
ਦੇਖੋ ਜੀ, ਸਾਡੇ ਮਹੱਲੇ 'ਚ ਬਹੁਤ ਦਿਨਾਂ ਤੋਂ, ਮਤਲਬ 3-4 ਮਹੀਨਿਆਂ ਤੋਂ ਪਾਣੀ ਨਹੀਂ ਆ ਰਿਹਾ।
ਕੀ ਪ੍ਰੋਬਲਮ ਕੀ ਆ?
ਪ੍ਰੋਬਲਮ ਪੈਪਾਂ ਦੀ ਬਲੋਕਿੰਗ ਆ, ਜਿਸ ਕਰਕੇ ਪਾਣੀ ਨਹੀਂ ਆ ਰਿਹਾ।
ਅੱਛਾ ਜੀ। ਅੱਛਾ, ਫਿਰ ਤੁਸੀਂ ਗਿਆ ਨਹੀਂ ਮਹਿਕਮੇ ਨੂੰ?
ਮਹਿਕਮੇ ਕੋਲ ਬਹੁਤ ਗੇੜੇ ਲੱਗੇ ਜੀ।
ਅੱਛਾ ਜੀ।
ਜਦੋਂ ਅਸੀਂ ਇਹ ਜਲ ਵਿਭਾਗ ਵਾਲਿਆਂ ਕੋਲ ਜਾਂਦੇ ਤੇ ਉਹ ਕਹਿੰਦੇ ਵੀਡੀਓ ਦਾ ਕੰਮ ਆ, ਵੀਡੀਓ ਕਹਿੰਦਾ ਤੇ ਜਲ ਵਿਭਾਗ ਵਾਲਿਆਂ ਦਾ ਕੰਮ ਆ।
ਤੇ ਅੱਜ ਕੀ ਹੋਇਆ ਚੱਕਰ ਇਹ ਸਾਰਾ?
ਅੱਜ ਇਹ ਜੀ ਸਾਡੇ ਬਿਲਕੁਲ ਪਾਣੀ ਨਹੀਂ ਆ ਰਿਹਾ, ਇਹ ਟੋਏ ਪੱਟੀ ਜਾਂਦੇ ਆ।
ਅੱਛਾ ਜੀ।
ਠੀਕ ਹੈ ਜੀ, ਪਾਈਪਲਾਈਨ ਦਾ ਕੰਮ ਆ, ਪਾਈਪਲਾਈਨ ਪਾ ਨਹੀਂ ਰਹੇ ਤੇ ਟੋਏ ਪੱਟੀ ਜਾਂਦੇ ਇੱਥੇ ਦੇ।
ਅੱਛਾ ਜੀ।
ਠੀਕ ਹੈ, ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਪਾਈਪਲਾਈਨ ਬਦਲ ਦਿਓ, ਵੀ ਤੁਸੀਂ ਟੋਏ ਨਾ ਪੱਟੋ। ਠੀਕ ਆ, ਇਸ ਕਰਕੇ ਇਹ ਮੁਲਾਜ਼ਮ ਆ ਕੇ ਸਾਨੂੰ ਹੱਥੋਂ ਪਾਈ ਹੋਣ ਦੀ ਵੀ ਕੋਸ਼ਿਸ਼ ਕੀਤੀ ਮੁਲਾਜ਼ਮਾਂ ਨੇ, ਤੇ ਮੁਲਾਜ਼ਮ ਧਮਕਾ ਵੀ ਰਹੇ ਬੰਦਿਆਂ ਨੂੰ।
ਠੀਕ। ਅੱਛਾ। ਅੱਛਾ ਜੀ।
ਇਹ ਪੰਜਾਬ ਪੁਲਿਸ ਦੇ SHO Banga ਦੇ ਵੀ ਪਹੁੰਚੇ ਹੋਆ ਨਾਲ ਤੇ ਰਘਵੀਰ।
ਨਹੀਂ, ਫਿਰ ਤੁਸੀਂ ਮੁਲਾਜ਼ਮ ਬੰਦੀ ਬਣਾ ਲਏ?
ਹਾਂਜੀ,
ਕਿੰਨੇ ਮੁਲਾਜ਼ਮ ਆ ਟੋਟਲ ਜਿਹੜੇ ਬੰਦੀ ਬਣਾਏ ਸੀ ਅੱਜ ਤੁਸੀਂ?
ਅਸੀਂ ਕੋਈ ਮੁਲਾਜ਼ਮ ਬੰਦੀ ਨਹੀਂ ਬਣਾਇਆ, ਬਹੁਤ ਪਿਆਰ ਮੁਹੱਬਤ ਨਾਲ ਉਹਨਾਂ ਨੂੰ ਠੰਡਾ ਵੀ ਪਿਲਾਇਆ, ਅੰਦਰ ਬਿਠਾ ਲਿਆ ਜੀ।
ਅੰਦਰ ਬਿਠਾ ਲਿਆ?
ਕਿਸੇ ਨਾਲ ਕੋਈ ਮਾਰਪੀਟ ਨਹੀਂ ਕੀਤੀ। ਅਸੀਂ ਉਹਨਾਂ ਦੀ ਸਾਡੇ ਕੋਲ ਵੀਡੀਓ ਵੀ ਆ ਵੀ ਅਸੀਂ ਉਹਨਾਂ ਦਾ ਮਾਨ ਸਨਮਾਨ ਕੀਤਾ ਪੂਰਾ, ਠੰਡਾ ਪਿਲਾਇਆ, ਖੂਬ ਪਿਲਾਇਆ।
ਅੱਛਾ, ਠੀਕ ਹੈ।
ਉਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਪੁੱਤ ਸਾਡੇ ਪੁੱਤਾਂ ਵਰਗੇ ਆ, ਤੁਸੀਂ ਪੱਖੇ ਥੱਲੇ ਗੁਰਦੁਆਰੇ ਵਿੱਚ।
ਅਸੀਂ ਉਹਨਾਂ ਨੂੰ ਇਹ ਕਿਹਾ ਗੱਲ ਕਿ ਵੀਡੀਓ ਨੂੰ ਇੱਥੇ ਸੱਦ ਲਓ ਜੇ ਤੁਸੀਂ।
ਇਹੀ ਕਿਹਾ ਉਹਨਾਂ ਨੂੰ। ਇੱਕ ਬੰਦਾ ਬਿੱਲ ਲੈਣ ਇੱਥੇ ਆਇਆ, ਉਹ ਕਹਿੰਦਾ ਵੀ ਤੁਸੀਂ ਵਹੁਟੀ ਸਾਡੇ ਕਹਿਣ ਲੱਗੀ ਵੀ ਸਾਡੇ ਪਾਣੀ ਆਉਂਦਾ ਨਹੀਂ, ਅਸੀਂ ਬੇਫਜ਼ੂਲ ਬਿੱਲ ਦਿੰਦੇ। ਕਹਿੰਦੇ ਛੱਪੜਾਂ 'ਚ ਨਹਾ ਲਓ ਜਾ ਕੇ, ਉੱਥੇ ਕੱਪੜੇ ਧੋ ਲਓ।
ਮੁਲਾਜ਼ਮ ਕਹਿੰਦੇ?
ਹਾਂਜੀ, ਉਹ ਬਿੱਲ ਜਿਹੜਾ ਲੈਂਦੇ ਉਹ ਬੇਫਜ਼ੂਲ ਅਸੀਂ ਬਿੱਲ ਦਈਏ, ਫਿਰ ਅਸੀਂ ਛੱਪੜਾਂ 'ਚ ਨਹਾਈਏ। ਭਾਜੀ, ਤੁਹਾਡੀਆਂ ਜਨਾਨੀਆਂ ਉਹਨਾਂ ਦੀਆਂ ਛੱਪੜਾਂ 'ਚ ਨਹਾਉਣ ਜਾਂਦੀਆਂ, ਕੱਪੜੇ ਧੋਣੀਆਂ।
ਅੱਛਾ, ਫੇਰ ਕੀ ਹੋਇਆ ਜੀ ਪੰਜ ਸਾਹਿਬ ਉਸ ਤੋਂ ਬਾਅਦ?
ਦੇਖੋ ਜੀ, ਫੇਰ ਪੂਰੇ ਮਹੱਲੇ ਦਾ ਜਿਨ੍ਹਾਂ ਨੂੰ ਦੁੱਖ ਆ ਇਸ ਕਰਕੇ ਪਾਣੀ ਦਾ, ਵੀ ਜਿਹਨਾਂ ਨਹੀਂ ਪਾਣੀ ਆ ਰਿਹਾ, ਉਹਨੇ ਇਕੱਠ ਕਰਕੇ ਮੁਲਾਜ਼ਮਾਂ ਨੂੰ ਕੋਲ ਬਿਠਾਇਆ ਸੀਗਾ। ਇਹ ਜ਼ਿਆਦਾ ਬੜਾ ਇਸ਼ੂ ਬਣਾਤਾ ਨਹੀਂ। ਅਸੀਂ ਸਿਰਫ ਇਹਨਾਂ ਨੂੰ ਇਹ ਕਿਹਾ ਵੀ ਵੀਡੀਓ ਨੂੰ ਸੱਦ ਲਓ।
ਅੱਛਾ ਜੀ।
ਠੀਕ ਹੈ ਜੀ, ਇਹਨੀ ਵੀਡੀਓ ਨਹੀਂ ਬੁਲਾਇਆ। ਕਦੀ ਕਹਿੰਦੇ ਸਾਡੇ ਕੋਲ ਵੀਡੀਓ ਦਾ ਨੰਬਰ ਹੈ ਨਹੀਂ, ਕਦੀ ਸਾਡੇ ਕੋਲ ਆਹ ਹੈ ਨਹੀਂ। ਠੀਕ ਹੈ ਜੀ, ਅਸੀਂ ਇਹਨਾਂ ਨਾਲ ਕੋਈ ਇੱਦਾਂ ਦਾ ਬੰਦੀ ਬੁੰਦੀ ਨਹੀਂ ਕਿਸੇ ਨੂੰ ਵੀ ਬਣਾਇਆ।
ਹੁਣ ਪੰਜਾਬ ਪੁਲਿਸ ਦੇ ਮੁਲਾਜ਼ਮ ਆਏ, ਸਾਨੂੰ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰਦੇ ਸੀ, ਜਿਹਦੇ ਵਿੱਚ ਐਸਐਚਓ, ਇੱਕ ਏਐਸਆਈ ਰਘਵੀਰ ਸਿੰਘ ਆ ਪਿੱਛੇ ਜਾਏ, ਉਹਨੇ ਸਾਡੇ ਮੁੰਡਾ ਮਾਰਨ ਦੇ ਕਾਰਨ ਇਹ ਨਹੀਂ ਕੋਈ ਉਦੋਂ ਵੀ ਨਹੀਂ।
ਪਰਸੋਂ ਸਾਡਾ ਮੁੰਡਾ ਮੁੱਕਿਆ, ਕਿਸੇ ਨੇ ਸੁਣੀ ਨਹੀਂ।
ਕੋਈ ਸਾਡੀ ਕਾਰਵਾਈ ਉਦੋਂ ਨਾ ਸੁਣਦੇ ਸੀ। ਫਿਰ ਪਿੰਡ ਵਾਲਿਆਂ ਨੇ ਰੌਲਾ ਪਾਇਆ ਤਾਂ ਜਾ ਕੇ ਪਰਚਾ ਉਹ ਵੀ ਕੱਟ ਹੋਇਆ ਸੀਗਾ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।